ਪੰਜਾਬ ਦੇ ਵਿੱਚ ਨਵੀਂ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਵਿਕਾਸ ਕਾਰਜਾਂ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਤਾਜ਼ਾ ਮਾਮਲਾ Ludhiana ਦੇ ਹਲਕਾ ਗਿੱਲ ਦੇ ਅਧੀਨ ਹੀ ਆਉਂਦੇ ਗੌਤਮ ਵਿਹਾਰ ਗਲੀ ਨੰਬਰ 2 ਪਿੰਡ ਬੋਲਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਟੁੱਟੀਆਂ ਹੋਈਆਂ ਸੜਕਾਂ ਦੇ ਕਾਰਨ ਆਏ ਦਿਨ ਹੀ ਸਥਾਨਕ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਸਥਾਨਕ ਲੋਕਾਂ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਸਾਡੀ ਇਸ ਗਲੀ ਦਾ ਸੜਕ ਨਾ ਬਣਨ ਕਾਰਨ ਬੁਰਾ ਹਾਲ ਹੈ। ਆਏ ਦਿਨ ਇੱਥੇ ਐਕਸੀਡੈਂਟ ਹੁੰਦੇ ਰਹਿੰਦੇ ਨੇ। ਅਸੀਂ ਕਈ ਵਾਰ ਇਸ ਸੰਬੰਧੀ ਹਲਕਾ ਵਿਧਾਇਕ ਨੂੰ ਜਾਣੂ ਵੀ ਕਰਵਾ ਚੁੱਕੇ ਹਾਂ, ਪਰ ਕੋਈ ਵੀ ਹੱਲ ਨਹੀਂ ਹੋਇਆ।
ਰਵਿੰਦਰ ਸਿੰਘ ਸੰਧੂ ਆ ਜੀ, 2 ਨੰਬਰ ਗਲੀ ਤੋਂ ਗੌਤਮ ਵਿਹਾਰ ਦਾ ਮੈਂ ਵਾਸੀ ਹਾਂ ਜੀ। ਅੱਜ ਤੋਂ 2018 ਦੇ ਵਿੱਚ ਮੈਂ ਮਕਾਨ ਲਿਆ ਸੀ ਇੱਥੇ। ਜਦੋਂ ਦੇ ਅਸੀਂ ਇੱਥੇ ਆਏ ਆ, ਸਿਰਫ ਐਜ it is ਇਹੀ ਪ੍ਰੋਬਲਮ ਹੈ ਸੀਵਰੇਜ ਔਰ ਰੋਡ ਦੀ। ਨਾ ਲਾਈਟ, ਨਾ ਸੀਵਰੇਜ, ਨਾ ਰੋਡ। ਜਿੰਨੀ ਇੱਥੇ ਪ੍ਰੋਬਲਮ ਆ ਰਹੀ ਹੈ, ਕੋਈ ਨਾ ਕੋਈ ਮੈਟਰ, ਜੇ ਇੱਕ ਬਾਰਿਸ਼ ਪੈਂਦੀ ਹੈ, ਰੋਡ ਤੇ ਪਾਣੀ ਇਕੱਠਾ ਹੋ ਜਾਂਦਾ। ਜਿਹੜੀ ਪਿਛਲੇ ਸਰਕਾਰਾਂ ਗਈਆਂ ਨੇ, ਉਹਨਾਂ ਨੇ ਵਾਅਦਾ ਕੀਤਾ ਸੀਗਾ ਅਸੀਂ ਤੁਹਾਡਾ ਰੋਡ ਬਣਾਵਾਂਗੇ। ਕੋਈ ਰੋਡ ਨਹੀਂ, ਕੋਈ ਸੀਵਰੇਜ ਨਹੀਂ, ਕੋਈ ਲਾਈਟ ਨਹੀਂ। ਅੱਗੋਂ ਨਵੀਂ ਸਰਕਾਰ ਆਈ ਹੈ, ਨਵੀਂ ਸਰਕਾਰ ਦੇ ਵੀ ਹਾੜੇ ਕੱਢ ਚੁੱਕੇ ਹਾਂ ਅਸੀਂ, ਦੋ ਤਿੰਨ ਵਾਰ ਜਾ ਵੀ ਚੁੱਕੇ ਹਾਂ, ਬਲਕਾ ਕਿ ਐਮਐਲਏ ਸਾਹਿਬ ਨੂੰ ਮਿਲ ਚੁੱਕੇ ਹਾਂ, ਸਰਪੰਚ ਸਾਹਿਬ ਨੂੰ ਮਿਲ ਚੁੱਕੇ ਹਾਂ, ਕੋਈ ਮਤਾ ਨਹੀਂ ਪਾ ਰਿਹਾ, ਕੋਈ ਕੁਛ ਨਹੀਂ ਹੋ ਰਿਹਾ। ਜਿਹੜੀ ਇੱਥੋਂ ਦੀ ਜਿੰਨੀ ਜਨਤਾ, ਜਿੰਨੀ ਪਬਲਿਕ ਹੈ, ਸਾਰੀ ਪਰੇਸ਼ਾਨ ਹੈ, ਸਾਰੀ ਜਿੰਨੀ ਪਰੇਸ਼ਾਨ ਆ। ਕੱਲੇ ਕੱਲੇ ਘਰ ਤੋਂ, ਕੱਲੀ ਕੱਲੀ ਗਲੀ ਤੋਂ, ਕੱਲੇ ਕੱਲੇ ਬੰਦੇ ਤੋਂ ਤੁਸੀਂ ਪੁੱਛ ਸਕਦੇ ਹੋ।
ਇਸ ਸੰਬੰਧੀ ਤੁਸੀਂ ਹਲਕਾ ਐਮਐਲਏ ਨੂੰ ਕੋਈ ਸ਼ਿਕਾਇਤ ਦਿੱਤੀ ਹੈ?
ਦਿੱਤੀ ਹੈ ਜੀ, ਬਕਾਇਦਾ ਲਿਖਤੀ ਦਿੱਤੀ ਹੋਈ ਹੈ ਜੀ। ਜਦੋਂ ਸਾਡੇ ਇੱਥੇ ਨੀਂਹ ਪੱਥਰ ਰੱਖਿਆ ਸੀ ਉਹਨਾਂ ਨੇ ਰੋਡ ਦਾ ਪਿਛਲੀ ਗਲੀ ਦੇ ਵਿੱਚ, ਤੇ ਉੱਥੇ ਜਾ ਕੇ ਅਸੀਂ ਬਕਾਇਦਾ ਸਾਰੇ ਮੁਹੱਲਾ ਨਿਵਾਸੀ ਗਏ ਸੀਗੇ, ਉੱਥੇ ਜਾ ਕੇ ਅਸੀਂ ਆਪਣਾ ਦੇ ਕੇ ਆਏ ਸੀਗੇ। ਉਹ ਕਹਿੰਦੇ ਸੀ ਅਸੀਂ ਇੱਥੇ ਗੌਰ ਕਰਾਂਗੇ, ਪਰ ਉਸ ਤੋਂ ਬਾਅਦ ਤਕਰੀਬਨ ਮੇਰੇ ਸਾਲ 6-7 ਮਹੀਨੇ ਹੋ ਚੱਲੇ, ਕੋਈ ਗੌਰ ਨਹੀਂ ਕੋਈ।
ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੀ ਹੈ ਜੀ ਤਿੰਨ ਚੀਜ਼ਾਂ ਦੀ, ਇੱਕ ਲਾਈਟ, ਇੱਕ ਸੀਵਰੇਜ ਪਾਣੀ, ਇੱਕ ਰੋਡ।
ਤੇ ਮੈਂ ਇਹੀ ਕਹਿੰਦੀ ਹਾਂ ਪੰਜਾਬ ਸਰਕਾਰ ਨੂੰ, ਅਸੀਂ ਇੱਥੇ ਸਾਡੇ ਪੰਜ ਦਰਿਆ, ਪਾਣੀ ਦੀ ਇੱਥੇ ਕੋਈ ਘਾਟ ਨਹੀਂ ਹੈ। ਅਸੀਂ ਪਾਣੀ ਦੇ ਥਰੂ ਪਿਆਸੇ ਮਰਦੇ ਆ। ਜਦੋਂ ਇਹਨਾਂ ਕੋਲ ਜਾਓ ਜੀ, ਉਹ ਬੋਰ ਵਾਲੇ ਕੋਲ ਵੀ ਜਾਂਦੇ, ਕਿਤੇ ਬੋਰ ਹੁੰਦਾ, ਕੁਛ ਹੁੰਦਾ, ਕੁਛ ਨਹੀਂ ਹੁੰਦਾ ਪਿਆ। ਅਸੀਂ ਮੋਟਰ ਚਲਾਉਂਦੇ, ਪਾਣੀ ਹੀ ਨਹੀਂ ਆਉਂਦਾ, ਭੱਜੇ ਫਿਰਦੇ, ਕਦੇ ਟੈਂਕਰ ਆਉਂਦਾ, ਕਦੇ ਕੁਛ ਮੰਗਾਉਂਦੇ। ਇਹ ਸਾਡੀ ਬਹੁਤ ਪ੍ਰੋਬਲਮ ਹੈ ਸਾਨੂੰ। ਅਸੀਂ ਬਹੁਤ ਤਕਲੀਫ, ਸੜਕ ਦਾ ਤਾਂ ਬਹੁਤ ਇੰਨਾ ਮੰਦਾ ਹਾਲ ਹੈ, ਬਹੁਤ ਮੰਦਾ ਹਾਲ ਹੈ। ਜੇ ਜਾਓ ਕਿਸੇ ਕੋ, ਜੇ ਕੋਈ ਆਂਦਾ ਗੱਲ, 2-2 ਹਜ਼ਾਰ ਰੁਪਏ ਦੋ, ਸੜਕਾਂ ਬਣ ਜੂਗੀ। ਸਾਨੂੰ ਕੀ ਲੋੜ ਹੈ 2000 ਰੁਪਏ ਦੇ ਕੇ ਅਸੀਂ ਸੜਕਾਂ ਬਣਾਵਾਂਗੇ? ਫਿਰ ਸਰਕਾਰ ਦੀ ਕੀ ਲੋੜ ਹੈ ਵੀ ਜੋ ਅਸੀਂ 2000 ਰੁਪਏ ਸੜਕ ਖੁਦ ਬਣਾਵਾਂਗੇ, ਫਿਰ ਸਾਨੂੰ ਸਰਕਾਰ ਨਹੀਂ ਚਾਹੀਦੀ, ਫਿਰ ਅਸੀਂ ਖੁਦ ਹੀ ਮਾਲਕ ਬਣ ਜਾਵਾਂਗੇ ਆਪਣੇ।
ਲੋਕਾਂ ਦੇ ਨੁਕਸਾਨ ਵੀ ਹੁੰਦੇ ਸੜਕ ਟੁੱਟੀ?
ਕਿਉਂ ਨਹੀਂ ਹੁੰਦੇ? ਮੇਰਾ ਸਿਰ ਫਟ ਗਿਆ, ਪੁੱਛੋ ਮੁੰਡਾ ਖੜਾ ਮੇਰਾ ਭਾਂਜਾ ਹੈ ਹੈਪੀ ਸਿੰਘ।
ਨਵਾਂ ਇੱਥੇ ਹੁੰਦਾ ਜੀ ਐਕਸੀਡੈਂਟ, ਨਿੱਤ ਨਵਾਂ ਇੱਥੇ।
ਪੁੱਛੋ, ਮੇਰੇ ਸੀ ਤਿੰਨ ਰੋੜੇ ਖੁੱਭ ਗਏ, ਮੈਂ ਇਹ ਮੋਟਰਸਾਈਕਲ ਤੇ ਮੈਂ ਲੈ ਕੇ ਚੱਲਾ ਸੀ, ਮੈਂ ਡਿੱਗ ਗਈ।
ਕੀ ਮੰਗ ਕੀ ਕਰਦੇ ਹੋ ਹੁਣ?
ਬਸ ਅਸੀਂ ਇਹ ਚਾਹੁੰਦੇ ਹਾਂ ਸਾਡਾ ਰੋਡ ਬਣੇ, ਸਾਨੂੰ ਲਾਈਟ ਦੀ ਤਕਲੀਫ ਨਾ ਹੋਵੇ, ਪਾਣੀ ਦੀ ਕੋਈ ਤਕਲੀਫ ਨਾ ਹੋਵੇ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।